ਸਰ, ਮਰੀਜ਼ ਦੀ ਹਾਲਾਤ ਇਸ ਟਾਈਮ Critical ਪੇਸ਼ੈਂਟ ਹੈ, ਉਹ ਬੜਾ ਸਿਕ ਪੇਸ਼ੈਂਟ ਹੈ। ਅਸੀਂ ਅਰਜੈਂਟ ਜਾਣਾ ਉਹਦੇ ਕੋਲ, ਉਹਨੂੰ ਲੈ ਕੇ ਹਸਪੀਟਲ ਆਣਾ ਹੈਗਾ, ਲੇਕਿਨ ਸਾਨੂੰ ਜਾਣ ਨੂੰ ਰਸਤਾ ਮਿਲ ਹੀ ਨਹੀਂ ਰਿਹਾ, ਕਿੱਥੋਂ ਜਾਈਏ ਹੁਣ?
ਕੈਂਸਰ ਦਾ ਮਰੀਜ਼ ਆ ਜੀ, ਦਿਖਾਉਣ ਚੱਲੇ ਹਾਂ ਅਸੀਂ।
ਹਾਂਜੀ।
ਸਾਨੂੰ 52 ਜਾਣਾ, ਉੱਥੇ ਜਾਣ ਦਾ ਹੈ ਨਹੀਂ ਅਸੀਂ।
ਵੀ ਇਹਨਾਂ ਨੂੰ ਤਕਲੀਫ, ਇਹਨੂੰ ਕੈਂਸਰ ਦੇ ਪੇਸ਼ੈਂਟ ਹੈ।
ਕੱਲ ਕੀਮੋ ਹੋਣੀ ਹੈ ਜੀ।
ਇਹਦੀ ਸਰਕਾਰ ਜਵਾਬ ਦਊਗੀ?
ਹਾਂ, ਕਿਵੇਂ ਹੋਣੀ? ਹਾਂ, ਸਰਕਾਰ।
ਸਟੇਟ ਗਵਰਨਮੈਂਟ ਜਾਂ ਸੈਂਟਰ ਗਵਰਨਮੈਂਟ ਇਹ ਜਵਾਬ ਦੇਗੀ? ਇਹਨਾਂ ਨੂੰ ਕੋਈ ਗੱਲਬਾਤ ਹੁੰਦੀ ਹੈ।
ਸੋ ਬਿਲਕੁਲ ਚੰਡੀਗੜ੍ਹ police ਵੱਲੋਂ ਅੱਜ ਸਾਰੇ ਰਸਤੇ ਬੰਦ ਕੀਤੇ ਗਏ ਨੇ ਤਾਂ ਕਿ ਚੰਡੀਗੜ੍ਹ ਐਂਟਰੀ ਨਾ ਹੋ ਸਕੇ। ਤਸਵੀਰ Ambulance ਦੀ ਦਿਖਾਉਂਦੇ ਆ ਕਿ Ambulance ਵੀ ਜਿਹੜੀ ਇਸ ਸਮੇਂ ਫਸੀ ਹੋਈ ਨਜ਼ਰ ਆ ਰਹੀ ਹੈ। ਬਾਈ, ਕਿਹੜੀ ਜਗ੍ਹਾ ਤੋਂ ਆਏ? ਰਸਤਾ ਨਹੀਂ ਮਿਲ ਰਿਹਾ ਚੰਡੀਗੜ੍ਹ ਜਾਣ ਨੂੰ, ਅੱਗੇ ਕੀ ਗੱਲ ਹੈ?
ਭਾਜੀ ਯਾਰ, ਮੈਂ ਪੇਸ਼ੈਂਟ ਲੈ ਕੇ ਆਣਾ ਦਾ ਜ਼ਰੂਰੀ, ਅੱਗੇ ਰਸਤਾ ਪਿੱਛੇ ਹੀ ਬਲੌਕ ਹੈ ਜੇ ਅੱਗੇ ਹੀ ਬਲੌਕ ਹੈ।
ਹਾਂਜੀ ਜੀ।
ਹੁਣ ਮੈਨੂੰ ਇਹ ਦੱਸੋ, ਪੇਸ਼ੈਂਟ ਨੂੰ ਕਦੋਂ ਲੈ ਕੇ ਆਣਾ? ਉਹ ਬੰਦਾ ਬਹੁਤ ਔਖਾ ਜੀ।
ਹਾਂ
ਠੀਕ ਹੈ ਜੀ, ਅੱਗੇ ਪੇਸ਼ੈਂਟ ਜ਼ਰੂਰੀ ਹੈ, ਉਹਦੇ ਕਾਲਾਂ ਵੀ ਆ ਰਹੀਆਂ ਬਾਰ-ਬਾਰ।
ਹਾਂ, ਮਤਲਬ ਤੁਸੀਂ ਕਾਲ ਆਈ ਤਾਂ ਹੁਣ ਰਸਤਾ ਸਾਰਾ ਹੀ ਬੰਦ ਹੈ ਚੰਡੀਗੜ੍ਹ ਜਾਣ ਨੂੰ?
ਸਰ, ਬੰਦ ਹੈ ਜੀ, A to Z ਬੰਦ ਹੈ। ਉਹ ਪਿੱਛੇ ਹੀ ਬੰਦ ਹੈ। ਮੈਂ ਸੋਚਿਆ ਇੱਧਰੋਂ ਨਿਕਲ ਜਾਂਗਾ, ਇੱਧਰੋਂ ਵੀ ਬੰਦ ਹੈ ਜੀ। ਹਾਂਜੀ
ਸੋ ਉਧਰੋਂ ਪੇਸ਼ੈਂਟ ਦੀ ਜਾਨ ਖਤਰੇ 'ਚ ਹੈ ਇਸ ਸਮੇਂ ਤੇ।
ਹਾਂਜੀ ਹਾਂਜੀ।
ਪੇਸ਼ੈਂਟ Critical ਪੇਸ਼ੈਂਟ ਹੈ, ਸਿਕ ਪੇਸ਼ੈਂਟ ਹੈਗਾ।
ਆ ਲਓ ਜੀ, ਮੈਂ ਲੋਕੇਸ਼ਨ ਵੀ ਲਗਾ ਰੱਖੀ ਵੀ ਹੈ ਜੀ ਬੰਦੇ ਕੇ ਪਾਸ ਜਾਣ ਵਾਸਤੇ, ਕਿਉਂਕਿ ਮੈਂ ਥੋੜਾ ਜਲਦੀ ਪਹੁੰਚ ਜਾ ਉਹਦੇ ਕੋਲ, ਪਰ ਨਹੀਂ ਜਾ ਸਕਦਾ।
ਹਾਂ ਹਾਂਜੀ। ਸੋ ਬਿਲਕੁਲ ਇਹ ਤਸਵੀਰ ਦੇਖੋ Ambulance ਦੀ ਹੈ ਜਿਹੜਾ ਫਸੀ ਹੋਈ ਨਜ਼ਰ ਆ ਰਹੀ ਹੈ ਇਸ ਸਮੇਂ। ਨਿਕਲਣ ਨੂੰ ਰਸਤਾ ਕਿਸੇ ਪਾਸੇ ਨੂੰ ਨਹੀਂ ਹੈਗਾ, ਹਰ ਪਾਸੇ ਨਿਕਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਇੱਥੇ ਹਰ ਪਾਸੇ ਚੰਡੀਗੜ੍ਹ police ਵੱਲੋਂ ਬੰਦ ਕੀਤਾ ਗਿਆ ਆ ਤੇ ਹਰ ਚੰਡੀਗੜ੍ਹ police ਵੱਲੋਂ ਜਿਹੜੀ ਹੈ ਤਸਵੀਰ ਜਿਹੜੀ ਉਹ ਨਜ਼ਰ ਆ ਰਹੀ ਹੈ। ਸੋ ਇਹ Critical ਜਿਹੜੀ ਸੀ, ਕਿਵੇਂ ਮਰੀਜ਼ ਦੀ ਜਿਹੜੀ ਹਾਲਾਤ ਕੁਛ ਕਿੱਦਾਂ ਦਿਖਿਆ ਗਿਆ?
ਸਰ, ਮਰੀਜ਼ ਦੀ ਹਾਲਾਤ ਇਸ ਟਾਈਮ Critical ਪੇਸ਼ੈਂਟ ਹੈ, ਉਹ ਬੜਾ ਸਿਕ ਪੇਸ਼ੈਂਟ ਹੈ।
ਹਾਂ
ਅਸੀਂ ਅਰਜੈਂਟ ਜਾਣਾ ਉਹਦੇ ਕੋਲ, ਉਹਨੂੰ ਲੈ ਕੇ ਹਸਪੀਟਲ ਆਣਾ ਹੈਗਾ, ਲੇਕਿਨ ਸਾਨੂੰ ਜਾਣ ਨੂੰ ਰਸਤਾ ਮਿਲ ਹੀ ਨਹੀਂ ਰਿਹਾ, ਕਿੱਥੋਂ ਜਾਈਏ ਹੁਣ?
ਹਾਂ ਹਾਂ
ਅੱਗੇ ਟਰੱਕ ਲਾਇਆ ਵਾ, ਦੱਸੋ।
ਹਾਂਜੀ
ਮੈਂ ਮੇਰੇ ਪਿੱਛੇ ਆ ਜਾਓ।
ਇੱਧਰ ਉੱਧਰ ਪਿੱਛੇ ਨਾਕਾ ਨੂਕਾ ਤੁੜਵਾ ਕੇ ਅਸੀਂ ਵੜ ਗਏ ਅੰਦਰ ਨੂੰ, ਲੇਕਿਨ ਸਾਨੂੰ ਕੀ ਪਤਾ ਉਰੇ ਵੀ ਬੰਦ ਪਊਗਾ ਰਸਤਾ।
ਹਾਂ, ਬੰਦ ਪਊਗਾ। ਸੋ ਬਿਲਕੁਲ ਇਹ ਤਸਵੀਰ ਹੈਗੀ ਆ।
ਤੇ ਸਰਕਾਰ ਨੇ ਬੰਦ ਕਰਿਆ ਬਾਈ ਇਹ ਸਾਡੇ ਪਬਲਿਕ ਨੇ ਬੰਦ।
ਸੋ ਇਹ ਜਿਹੜੀ ਇੱਥੇ ਇਸ ਸਮੇਂ ਦੇਖੋ Ambulance ਫੇਰ ਵਾਪਸ ਜਾਂਦੀ ਨਜ਼ਰ ਆ ਰਹੀ ਹੈ। ਇੱਕ ਪਾਸੇ ਤਸਵੀਰ ਜਿਹੜੀ ਆ ਉਹ Ambulance ਦੀ ਇੱਦਾਂ ਫਸੇ ਹੋਏ ਨਜ਼ਰ ਹੈ, ਕਿਉਂਕਿ ਆਮ ਲੋਕਾਂ ਨੂੰ ਪਰੇਸ਼ਾਨੀ ਤਾਂ ਹੋ ਰਹੀ ਸੀ, ਪਰ ਹੁਣ ਜੇ ਮਰੀਜ਼ਾਂ ਨੂੰ ਜਿਹੜੀ ਉਹ ਪਰੇਸ਼ਾਨੀ ਹੁੰਦੀ ਆ ਆਮ। ਤੁਸੀਂ ਕਿੱਥੇ ਜਾਣਾ ਸੀਗਾ? ਤੁਸੀਂ
ਅਸੀਂ ਕੈਂਸਰ ਦਾ ਮਰੀਜ਼ ਆ ਜੀ, ਦਿਖਾਉਣ ਚੱਲੇ ਹਾਂ ਅਸੀਂ।
ਹਾਂਜੀ
ਸਾਨੂੰ 52 ਜਾਣਾ, ਉੱਥੇ ਜਾਣ ਦਾ ਹੈ ਨਹੀਂ। ਅਸੀਂ ਇਹਦਾ ਇਲਾਜ ਕਰਾ ਚ ਔਰ ਇਹਦਾ ਅਸੀਂ ਟੈਸਟ
ਹਾਂਜੀ।
ਟੈਸਟ ਕਰਾਉਣ
ਕਰਾਉਣਾ ਉਰੇ ਗੁਰਦੁਆਰਾ ਉਰੇ, ਉੱਥੇ ਟੈਸਟ ਕਰਾਉਣ ਚੱਲੇ ਹਾਂ।
ਹਾਂ, ਅੱਛਾ,
1.5 ਘੰਟਾ ਸਾਨੂੰ ਘੁੰਮਦੇ ਉੱਧਰ ਘੁੰਮ
40 ਜਾਣਾ। ਕੱਲ
ਤੁਸੀਂ ਮਰੀਜ਼
ਕੇ।
ਕੀਮੋ ਹੈ।
ਹੋ, ਕਾਹਦੀ ਕੀ ਪ੍ਰੋਬਲਮ ਹੈ?
ਇਹ ਮਰੀਜ਼ ਕੈਂਸਰ ਦਾ ਪ੍ਰੋਬਲਮ
ਕੈਂਸਰ ਪ੍ਰੋਬਲਮ।
ਕੈਂਸਰ ਪ੍ਰੋਬਲਮ ਹੈ ਤੁਹਾਨੂੰ, ਤੇ ਤੁਹਾਨੂੰ ਵੀ ਜਾਣਾ ਔਖਾ ਹੋ ਰਿਹਾ ਹੁਣ
ਹੈ।
ਹਾਂਜੀ।
ਚੰਡੀਗੜ੍ਹ।
ਸਾਨੂੰ ਵੀ ਮੁਸ਼ਕਲ ਹੈ। ਅਸੀਂ ਪਹਿਲਾਂ ਉੱਥੋਂ ਘੁੰਮ ਕੇ ਆਏ, ਫਿਰ ਉੱਥੋਂ ਫਿਰ ਰਿਕੁਐਸਟ ਕੀਤੀ, ਉਰੋਂ ਆ ਰਹੇ ਹਾਂ।
ਹੂੰ
ਹੁਣ ਆ ਕੇ ਉਰੇ ਰੋਕ ਲਿਆ। ਕੱਲ੍ਹ ਨੂੰ ਕੀਮੋ ਹੋਣੀ ਹੈ।
ਆਮ ਬੰਦੇ,
ਸਾਨੂੰ ਆਮ ਬੰਦੇ ਦਾ ਪਰੇਸ਼ਾਨੀ ਹੋ ਰਹੀ ਹੈ ਨਾ ਜੀ।
ਇਹ ਆਮ ਬੰਦੇ,
ਆਮ
ਤੁਸੀਂ ਹਾਂਜੀ।
ਇਹ ਸਿਵਲ ਪਬਲਿਕ ਹੈ ਜਿਹੜੇ ਜਿਨ੍ਹਾਂ ਨੇ ਆਪਣਾ ਕੰਮ ਕਰਨਾ ਸੀ। ਇਹ ਹਸਪੀਟਲ ਕੈਂਸਰ ਦਾ ਪੇਸ਼ੈਂਟ ਹੈ।
ਅਸੀਂ ਹਿਮਾਚਲ ਚੋਂ ਆਏ ਪਏ ਹਾਂ।
ਇਹ ਦੱਸੋ ਵੀ ਸਰਕਾਰਾਂ ਇਹ ਠੀਕ ਕਰਦੀਆਂ?
ਹੂੰ
ਤੁਸੀਂ ਇਹਦਾ ਉੱਤਰ ਦਿਓ ਵੀ ਠੀਕ ਕੀਤਾ ਇਹਨਾਂ ਨੇ?
ਜਾਣ ਦਿਓ ਯਾਰ।
ਇਹ ਆਮ ਪਬਲਿਕ ਵਾਸਤੇ ਵੀ ਨਹੀਂ ਖੋਲ੍ਹਦੇ ਰਸਤਾ।
ਹੂੰ
ਜਿਨ੍ਹਾਂ ਨੂੰ ਬੱਚਿਆਂ ਨੂੰ ਤਕਲੀਫ ਆ ਉਹਨਾਂ ਨੂੰ ਤਾਂ ਦਿੰਦੇ। ਇਹਨਾਂ ਨੂੰ ਦੱਸੋ, ਇਹ ਦੇਖੋ ਤੁਸੀਂ ਬਾਹਰ ਰੁਕੇ ਜਾਓ ਵੀ ਇਹਨਾਂ ਨੂੰ ਤਕਲੀਫ, ਇਹਨੂੰ ਕੈਂਸਰ ਦੇ ਪੇਸ਼ੈਂਟ ਹੈ।
ਸਾਨੂੰ ਕੀ ਮਤਲਬ ਹੈ?
ਕੱਲ ਕੀਮੋ ਹੋਣੀ ਹੈ ਜੀ।
ਇਹਦੀ ਸਰਕਾਰ ਜਵਾਬ ਦਊਗੀ?
ਹਾਂ, ਕਿਵੇਂ ਹੋਣੀ? ਹਾਂ, ਸਰਕਾਰ।
ਸਟੇਟ ਗਵਰਨਮੈਂਟ ਜਾਂ ਸੈਂਟਰ ਗਵਰਨਮੈਂਟ ਇਹ ਜਵਾਬ ਦੇਗੀ? ਇਹਨਾਂ ਨੂੰ ਕੋਈ ਗੱਲਬਾਤ ਹੁੰਦੀ ਹੈ ਤਾਂ ਆਮ ਪਬਲਿਕ ਨੂੰ ਤਾਂ ਜਾਣ ਦੇਣਾ ਚਾਹੀਦਾ ਨਾ, ਚਾਹੇ ਕਾਰ ਹੈ ਚਾਹੇ ਕੁਝ ਵੀ ਹੈਗਾ।
ਸੋ ਬਿਲਕੁਲ ਬਿਲਕੁਲ। ਹੂੰ
ਜਿਹੜਾ ਹਸਪੀਟਲ, ਮੈਂ ਵੀ ਹਸਪੀਟਲ ਜਾਣਾ ਹੈ,
Ambulance ਤਾਂ ਨਿਕਲਣੀ ਚਾਹੀਦੀ ਹੈ।
ਹੂੰ ਹੂੰ
ਪੀਜੀਆਈ ਜਾਣਾ ਅਸੀਂ। ਉਹ ਖੜਾ ਮੇਰਾ ਸਕੂਟਰ ਅੰਦਰ, ਡਾਕੂਮੈਂਟ ਮੇਰੇ ਦੇਖੋ ਤੁਸੀਂ।
ਹਾਂ
ਮੈਂ ਜਾਣਾ, ਸਾਨੂੰ ਵੀ ਨਹੀਂ ਜਾਣ ਦਿੰਦੇ।
ਹਾਂ।
ਮਤਲਬ ਹਰ ਇੱਕ ਜਿਹੜਾ ਹੈ ਹਸਪੀਟਲ ਜਾਣ ਵਾਲਾ
ਧੱਕਾ ਜੀ, ਇੰਨਾ ਧੱਕਾ ਆਮ।
ਆਮ ਪਬਲਿਕ ਪੂਰੀ ਦੁਖੀ ਹੈ, ਪੂਰੀ ਦੁਖੀ ਹੈ।
ਆਮ ਪਬਲਿਕ। ਸੋ ਬਿਲਕੁਲ, ਸੋ ਤਸਵੀਰ ਹੈਗੀ ਆ, ਦੇਖੋ ਇਹਨਾਂ ਕੈਂਸਰ ਦੇ ਪੇਸ਼ੈਂਟ ਹੈਗੇ ਆ, ਹੁਣ Ambulance ਮੁੜ ਕੇ ਗਈ ਆ। ਸਰਦਾਰ ਸਾਹਿਬ ਹੋਣਾ ਵੱਲੋਂ ਵੀ ਜਿਹੜਾ ਆ ਉਹ ਆ ਪੀਜੀਆਈ ਜਾਣਾ ਹੈ ਆਪਣੇ ਇਲਾਜ ਦੇ ਲਈ। ਲਗਾਤਾਰ ਲੋਕ ਇੱਥੇ ਇਤਰਾਜ਼ ਕਰਦੇ ਨਜ਼ਰ ਆ ਰਹੇ ਨੇ, ਪਰ ਰਸਤਾ ਅੱਗਿਓਂ ਬਿਲਕੁਲ ਬੰਦ ਹੈ, ਬਲੌਕ ਹੈ, ਸਾਹਮਣੇ ਰਸਤਾ ਆ। ਹਰ ਪਾਸੇ ਚੰਡੀਗੜ੍ਹ ਨੂੰ ਜਾਣ ਵਾਲਾ ਹਰ ਇੱਕ ਰਸਤਾ ਇਸ ਤਰੀਕੇ ਨਾਲ ਹੀ ਬੰਦ ਕੀਤਾ ਗਿਆ, ਬਲੌਕ ਕੀਤਾ ਗਿਆ ਹੈ ਤਾਂ ਕਿ ਆਉਣ ਜਾਣ ਵਾਲੇ ਰੋਕਿਆ ਜਾਵੇ। ਤਾਂ ਇਹਨਾਂ ਲੋਕਾਂ ਦਾ ਕਹਿਣਾ ਕਿ ਆਮ ਲੋਕਾਂ ਦੀ ਕੋਈ ਗਲਤੀ ਨਹੀਂ, ਆਮ ਲੋਕਾਂ ਦਾ ਕਸੂਰ ਨਹੀਂ, ਉਹਨਾਂ ਨੂੰ ਕਿਉਂ ਜਾਣ ਤੋਂ ਰੋਕਿਆ ਜਾ ਰਿਹਾ, ਜਦਕਿ ਉਹ ਪੇਸ਼ੈਂਟ ਨੇ, ਉਹਨਾਂ ਨੂੰ ਜ਼ਰੂਰਤ ਹੈ, ਉਹਨਾਂ ਨੇ ਹਸਪਤਾਲ ਤੱਕ ਪੁੱਜਣਾ ਹੈ। ਤਸਵੀਰ ਜਿਹੜੀ ਹੈ ਇਸ ਸਮੇਂ ਤੁਹਾਨੂੰ ਜਿਹੜੀਆਂ ਹਾਲਾਤ ਨੇ Ambulance ਨਾਲ, ਜਿਸ ਤਰੀਕੇ ਦੇ ਹਾਲਾਤ ਬਣੇ ਹੋਏ, Ambulance ਨੂੰ ਜਿਸ ਤਰੀਕੇ ਨਾਲ ਆਖਿਰਕਾਰ ਜਿਹੜਾ ਜੂਝਣਾ ਪੈ ਰਿਹਾ ਹੈ। ਉਸ ਤੋਂ ਬਾਅਦ ਹੁਣ ਇਸ ਸਮੇਂ ਅਸੀਂ ਜਿਹੜਾ ਇੱਥੇ YPS ਮੋਰਚੇ ਤੇ ਆ, ਜਿੱਥੇ ਮੋਰਚਾ ਪਿੱਛੇ ਲੱਗਿਆ ਹੋਇਆ, ਮਤਲਬ ਅੱਗੇ ਜਾਣ ਦੇ ਲਈ ਲਗਾਤਾਰ ਯੂਜ਼ ਦੇ ਨਜ਼ਰ ਆ ਰਹੇ ਸੀ ਸਿੰਘ, ਪਰ ਅੱਗੇ ਜਾਣ ਨਹੀਂ ਦਿੱਤਾ ਜਾ ਰਿਹਾ ਤੇ ਉਹਨਾਂ ਨੂੰ ਉੱਥੇ ਹੀ ਰੋਕ ਲਿੱਤਾ ਜਾਂਦਾ। ਤੇ ਹੁਣ ਹਾਲਾਤ ਨੇ ਜਿਹੜੇ ਇੱਥੇ ਸ਼ਾਂਤਮਈ ਜ਼ਰੂਰ ਨਜ਼ਰ ਆ ਰਹੇ ਨੇ, ਪਰ ਅੱਗੇ ਜ਼ਰੂਰ ਜਿਹੜੇ ਨੇ ਜਾਣ ਦੀ ਜਿਹੜੇ ਵਿਜਿੱਤਾ ਕਰਦੇ ਪਏ ਨੇ। ਤੇ ਲਗਾਤਾਰ ਤੁਸੀਂ ਸਵੇਰ ਤੋਂ ਹੀ ਜਿਹੜਾ ਇਕੱਠੇ ਹੋ ਕੇ ਅੱਗੇ ਜਾਣ ਦੇ ਲਈ ਗੱਲ ਕਰ ਰਹੇ ਹੋ, ਆਖਿਰਕਾਰ ਦਿੱਕਤ ਕੀ ਆ ਰਹੀ ਹੈ? ਤੁਸੀਂ ਸ਼ਾਂਤਮਈ ਜਾਣਾ ਚਾਹੁੰਦੇ ਹੋ?
ਦਿੱਕਤ ਜੀ ਇਹ ਕਹਿੰਦੇ ਆ ਵੀ ਅਸੀਂ ਉੱਥੇ ਤੁਹਾਨੂੰ ਯੂਨੀਵਰਸਿਟੀ ਜਾਣਾ, ਸਾਨੂੰ ਉੱਤੋਂ ਆਰਡਰ ਆਏ ਹੋਏ ਆ ਕਿ ਅਸੀਂ ਨਹੀਂ ਜਾਣ ਦੇਣਾ ਹੈਗਾ। ਅਸੀਂ ਕਿਹਾ ਵੀ ਸਾਡਾ ਪੰਜਾਬ ਦਾ ਚੰਡੀਗੜ੍ਹ ਸਾਡੀ ਰਾਜਧਾਨੀ ਆ, ਸਾਡਾ ਆਪਦਾ ਏਰੀਆ, ਸਾਡੀ ਯੂਨੀਵਰਸਿਟੀ ਸਾਡੀ ਹੈ, ਪੰਜਾਬ ਦੀ ਹੈ, ਤੇ ਅਸੀਂ ਇਹਦੇ 'ਚ ਕਿਉਂ ਨਹੀਂ ਜਾ ਸਕਦੇ ਕਿ ਜਿਹੜੇ ਸਾਡੇ ਸਟੂਡੈਂਟ ਬੈਠੇ ਆ, ਸਾਡੇ ਬੱਚੇ ਆ ਉਹ, ਤੇ ਉਹਨਾਂ ਨੂੰ ਅੱਜ ਲੋੜ ਆ ਕਿ ਯੂਨੀਵਰਸਿਟੀ ਦਾ ਜਿਹੜਾ ਢਾਂਚਾ ਭੰਗ ਕੀਤਾ ਗਿਆ ਜਿਹੜਾ ਆਪਣਾ ਉਹਨਾਂ ਨੇ, ਤੇ ਉਹਨੂੰ ਜਿਹੜਾ ਲਾਗੂ ਕਹਿ ਰਹੇ ਆ ਕਿ ਅਸੀਂ ਰੱਦ ਕਰ ਦਿੱਤਾ ਜਿਹੜਾ ਅਸੀਂ ਕੀਤਾ ਸੀਗਾ, ਪਰ ਰੱਦ ਨਹੀਂ ਕੀਤਾ ਉਹਨਾਂ ਨੇ ਪੂਰੇ ਤੌਰ ਤੇ, ਪੂਰੇ ਤੌਰ ਤੇ ਰੱਦ ਨਹੀਂ ਕੀਤਾ ਹੈਗਾ ਕਿ ਉਹਨਾਂ ਨੇ ਇੱਕ ਜਿਹੜਾ 4867 ਨੰਬਰ ਮਤਾ ਜਿਹੜਾ ਨੋਟਿਸ ਕੱਢਿਆ, ਉਹਦੇ 'ਚ ਰੱਦ ਕਰਕੇ ਤੇ ਇੱਕ 4868 ਨੰਬਰ।
ਹੁਣ ਕਿਵੇਂ ਐਕਸ਼ਨ ਰਹਿਣ ਵਾਲਾ ਅਗਲਾ ਕਿਵੇਂ?
ਹੁਣ ਰਿਕਸ਼ਾ ਐਕਸ਼ਨ ਕੀ ਆ ਵੀ ਜਿੱਥੇ ਜਿੱਥੇ ਪੰਜਾਬ ਦੀਆਂ ਬਹਿਰੂਆਂ ਹੈਗੀਆਂ, ਸਾਡੇ ਜਿਹੜੇ ਬੈਠੀ ਕਮੇਟੀ ਜਿਹੜੀ ਬਣੀ ਹੋਈ ਆ 5 ਮੈਂਬਰੀ, ਉਹ ਦੱਸਣਗੇ ਜੋ ਵੀ ਫੈਸਲਾ ਲੈਣਗੇ ਕਿ ਅਸੀਂ ਜਿੱਥੇ ਜਿੱਥੇ ਸਾਡਾ ਜਿਹੜਾ ਪੰਜਾਬ ਦਾ ਬਾਰਡਰ ਹੈ ਅਸੀਂ ਉਹ ਬੰਦ ਕਰਾਂਗੇ, ਤੇ ਜਿਹੜਾ ਵੀ ਸਾਡਾ ਫੈਸਲਾ ਹੋਊਗਾ ਇਹਨਾਂ ਦਾ ਆਗੂਆਂ ਦਾ, ਅਸੀਂ ਉਹਦੇ ਹਿਸਾਬ ਨਾਲ ਚੱਲਾਂਗੇ।
ਠੀਕ ਹੈ, ਉਸ ਤੁਸੀਂ ਲਗਾਤਾਰ ਨਿਹੰਗ ਸਿੰਘ ਜਥੇਬੰਦੀਆਂ ਬਣੀਆਂ ਹੋਈਆਂ ਨੇ ਸਵੇਰ ਦੀਆਂ, ਅਸੀਂ ਦੇਖਿਆ ਵੱਖ-ਵੱਖ ਏਰੀਆ ਦੇ, ਕੀ ਹੁਣ ਆਖਿਰਕਾਰ ਮਾਹੌਲ ਨਜ਼ਰ ਆਉਂਦਾ, ਇੱਥੇ ਹੀ ਡਟੇ ਰਹੋਗੇ?
ਬਾਬਾ ਜੀ, ਫਿਲਹਾਲ ਤਾਂ ਇੱਥੇ ਡਟੇ ਹੋਏ ਹਾਂ, ਜਦੋਂ ਤੱਕ ਅਗਲਾ ਹੁਕਮ ਨਹੀਂ ਜਾਰੀ ਹੁੰਦਾ ਵੀ ਕਿਵੇਂ ਕਰਨਾ ਕੀ ਨਹੀਂ ਕਰਨਾ, ਉਦੋਂ ਦੇ ਅਸੀਂ ਡਟੇ ਹੋਏ ਆ। ਅਸੀਂ ਹੁਣ ਸਾਡੇ ਜਥੇਦਾਰ ਸਾਹਿਬਾਨ ਅੱਗੇ ਲੱਗੇ ਹੋਏ ਆ, ਉਹਨਾਂ ਦੀ ਹੁਕਮ ਦੀ ਵੇਟ ਕਰ ਰਹੇ ਹਾਂ, ਜਿਵੇਂ ਉਹ ਕਹਿਣਗੇ ਉਵੇਂ ਹੀ ਹੋਊਗਾ।
ਬਿਲਕੁਲ। ਸੋ ਇਹ ਤਸਵੀਰਾਂ ਨੇ ਤੁਹਾਨੂੰ ਦੱਸ ਰਿਹਾ ਜਿਵੇਂ ਜਿਹੜਾ ਆ ਹੁਕਮ ਆਉਂਦਾ ਹੈ, ਇਕੱਠੇ ਹੋ ਕੇ ਫੈਸਲਾ ਲਿੱਤਾ ਜਾਏਗਾ, ਜਾਬਤੇ ਨਾਲ ਫੈਸਲਾ ਲਿਆ ਜਾਊਗਾ। ਲਗਾਤਾਰ ਜਿਹੜੇ ਨੇ ਇਹ ਜਿਹੜੇ ਨੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਜਿਹੜੇ ਇੱਥੇ ਡਟੇ ਹੋਏ ਨੇ, ਆਪੋ ਆਪਣੇ ਤਰੀਕੇ ਨਾਲ ਜਿਹੜੇ ਲਗਾਤਾਰ ਖੜੇ ਆ, ਸੰਘਰਸ਼ ਲਗਾਤਾਰ ਜਾਰੀ ਹੈ। ਤੇ ਆਖਿਰਕਾਰ ਹੁਣ ਕਿਸ ਤਰੀਕੇ ਦਾ ਦੇਖ ਰਹੇ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਆਏ ਆ ਜੀ ਕਿ ਵੀ ਆਪਾਂ ਲਗਾਤਾਰ ਰਾਬਤੇ 'ਚ ਹੈਗੇ ਆ ਆਪਣੀ ਸਾਥ ਦੀ ਜਿਹੜੀ ਉੱਥੇ ਟੀਮ ਹੈਗੀ ਹੈ, ਲੀਡਰਸ਼ਿਪ ਹੈਗੀ ਹੈ ਜਿਹੜੀ ਸੰਭਾਲ ਰਹੀ ਹੈ ਅੰਦਰ ਮੋਰਚਾ, ਤੇ ਮੋਟੇ ਤੌਰ ਤੇ ਇਹ ਹੈ ਕਿ ਵੀ ਆਪਾਂ ਸ਼ਾਂਤਮਈ ਰਹਿਣਾ ਹੈ। ਇਹਨਾਂ ਨੇ ਆਪਾਂ ਨੂੰ ਇੱਥੋਂ ਖਦੇੜਨ ਦੀ ਪੂਰੀ ਕੋਸ਼ਿਸ਼ ਕੀਤੀ, ਆਪਾਂ ਇਹਨਾਂ ਨਾਲ ਅਟੈਂਪਟ ਕਰ ਰਹੇ ਹਾਂ ਉੱਥੇ ਜਾਣ ਦੀ, ਪਰ ਜੇ ਇਹ ਆਪਾਂ ਨੂੰ ਨਹੀਂ ਜਾਣ ਦਿੰਦੇ ਤਾਂ ਜੋ ਰਣਨੀਤੀ ਇਹ ਹੈਗੀ ਆ ਕਿ ਵੀ ਬਿਲਕੁਲ ਇੱਥੇ ਹੀ ਚੰਡੀਗੜ੍ਹ ਵਾਸਤੇ ਤੇ ਆਪਣਾ ਪੰਜਾਬ ਦੇ ਹੱਕਾਂ ਵਾਸਤੇ ਮੋਰਚਾ ਸ਼ੁਰੂ ਕਰਨਾ ਹੈਗਾ। ਠੀਕ ਆ, ਉਹਦੀ ਥੋੜੀ ਤਾਲਮੇਲ ਬਣਾ ਰਹੇ ਹੈਗੇ ਆ ਤੇ ਉਹ ਸਿਧਾਂਤਕ ਤੌਰ ਤੇ ਆਪਾਂ ਇਸ ਗੱਲ ਨੂੰ ਸੋਚਿਆ ਹੋਇਆ।
ਹੁਣ ਕੋਸ਼ਿਸ਼ ਕੀਤੀ ਜਾਊਗੀ ਅੱਗੇ ਜਾਣ ਦੀ ਜਾਂ ਇੱਥੇ ਹੀ ਸ਼ਾਂਤਮਈ ਰਿਹਾ ਜਾਵੇ?
ਨਹੀਂ, ਕੋਸ਼ਿਸ਼ ਕਰਾਂਗੇ ਜੀ ਜਿੰਨੀ ਦੇਰ ਵੀ ਹੋਊਗੀ, ਪਰ ਹਾਂ ਰਵਾਂਗੇ ਸ਼ਾਂਤਮਈ। ਮਤਲਬ ਇਹ ਨਹੀਂਗਾ ਕਿ ਵੀ ਆਪਾਂ ਕੋਈ ਇਸ ਤਰੀਕੇ ਦਾ ਆਵੇ ਕਿ ਵੀ ਕੱਲ ਨੂੰ ਆਪਣੇ ਬੱਚੇ ਉੱਥੇ ਹੈਗੇ ਆ, ਉਹਨਾਂ ਦੇ ਉੱਤੇ ਕੋਈ ਪਰਚੇ ਹੋਣ ਜਾਂ ਉਹਨਾਂ ਤੇ ਕੋਈ ਹੋਰ ਪ੍ਰੋਬਲਮਸ ਹੋਣ, ਉਹ ਬਿਲਕੁਲ ਕੋਈ ਇਹੋ ਜਿਹਾ ਕੰਮ ਨਹੀਂ ਕਰਨਾ।
ਕੋਈ ਨਹੀਂ ਜੀ, ਕਿਵੇਂ ਦੇਖਦੇ
ਬਸ ਇਹੀ ਗੱਲ ਹੈ ਕਿ ਅਸੀਂ ਅੰਦਰਲੇ ਜਿਹੜੇ ਸਿੰਘ ਨੇ ਮੋਰਚੇ ਉਹਨਾਂ ਦੇ ਰਾਬਤੇ 'ਚ ਹਾਂ ਤੇ ਅਸੀਂ ਜਿਹੜਾ ਇਹ ਮੋਰਚਾ ਹੈ, ਜੇ ਸਾਨੂੰ ਅੱਗੇ ਨਹੀਂ ਜਾਣ ਦਿੰਦੇ ਜਾਂ ਕੋਈ ਇਦਾਂ ਦੀ ਸਿਚੁਏਸ਼ਨ ਆਉਂਦੀ ਆ, ਅਸੀਂ ਪਿੱਛੇ ਨਹੀਂ ਜਾਂਦੇ, ਹੁਣ ਅੱਗੇ ਹੀ ਵਧਾਂਗੇ, ਪਿੱਛੇ ਨਹੀਂ ਜਾਂਦੇ। ਮਤਲਬ ਐਦੋਂ ਪਿੱਛੇ ਨਹੀਂ ਜਾਂਦੇ। ਅੱਗੇ ਵਧਿਆ ਜਾਣਾ ਨਾ ਵਧਿਆ ਜਾਣਾ ਦਾਅਵਾ ਨਹੀਂ ਕਰਨਾ ਚਾਹੀਦਾ, ਵਾਹਿਗੁਰੂ ਦੇ ਹੱਥ 'ਚ ਆ, ਉਸ ਪਰਮਾਤਮਾ ਦੀ ਮਰਜ਼ੀ, ਸਾਨੂੰ ਲੈ ਜਾਏ ਤਾਂ ਹੁਣੇ ਉੱਥੇ ਲੈ ਜਾਏ, ਪਰ ਅਸੀਂ ਪਿੱਛੇ ਨਹੀਂ ਹੁਣ ਜਾਂਦੇ। ਅਸੀਂ ਹੁਣ ਯੂਨੀਵਰਸਿਟੀ ਇੱਕ ਸਟੈਪ ਆ, ਅਸੀਂ ਚੰਡੀਗੜ੍ਹ ਵੀ ਲੈਣਾ ਆ ਜੀ।
ਯਾਨੀ ਅਸੀਂ ਸਟੈਪ ਆ, ਚੰਡੀਗੜ੍ਹ ਦੀ ਤਿਆਰੀ ਹੈ।
ਬਿਲਕੁਲ ਜੀ, ਵੇਖੋ ਇਹ ਸਾਰਿਆਂ ਦੀ ਜਿਹੜੀ ਜੜ ਤਾਂ ਇਹ ਆ ਵੀ ਸਾਡੀ ਰਾਜਧਾਨੀ ਸਾਨੂੰ ਨਹੀਂ ਦਿੱਤੀ।
ਹਾਂ
ਇਹ ਟੈਂਡਾ ਵੱਢਣਾ ਪੈਣਾ ਇੱਕ ਦਿਨ ਆਪਾਂ ਨੂੰ, ਅੱਜ ਵੱਢ ਲਈਏ, ਕੱਲ੍ਹ ਵੱਢ ਲਈਏ। ਇੱਥੇ ਜਿੰਨੀ ਸੰਗਤ ਇਕੱਠੀ ਹੋਈ ਆ, ਉਹਨਾਂ ਦੀ ਇੱਛਾ ਇਹੀ ਆ। ਬਾਕੀ ਪੰਜਾਬ ਦੇ ਵਿੱਚੋਂ ਵੀ ਜਦੋਂ ਦਾ ਇਹ ਚੰਡੀਗੜ੍ਹ Senate ਵਾਲਾ ਮਸਲਾ ਉੱਠਿਆ, ਸੋਸ਼ਲ ਮੀਡੀਆ ਤੇ ਆਮ ਹੀ ਜਿਹੜੇ ਲੋਕ ਜਿਹੜੇ ਪੰਜਾਬੀ ਬੈਠੇ ਆ, ਉਹਨਾਂ ਨੇ ਕਿਹਾ ਜੀ ਚੰਡੀਗੜ੍ਹ ਵਾਪਸ ਲਓ। ਸੋ ਇੱਥੇ ਵੀ ਇਹੀ ਫੈਸਲਾ, ਹੁਣ ਇੱਥੇ ਜਿਹੜਾ ਮੋਰਚਾ ਹੈਗਾ, ਅਸੀਂ ਚੰਡੀਗੜ੍ਹ ਜਿਹੜੀ ਸਾਡੀ ਰਾਜਧਾਨੀ ਆ, ਉਹ ਪੰਜਾਬ ਦੀ ਵਾਪਸ ਲੈਣ ਦੇ ਮੋਰਚੇ ਬਾਬਤ ਸਾਡੀ ਚੱਲ ਰਹੀ ਆ, ਗੱਲਬਾਤ ਚੱਲ ਰਹੀ ਹੈ ਬਾਕੀ ਜਿੰਨੀਆਂ ਸਹਿਯੋਗੀ ਜਥੇਬੰਦੀਆਂ ਨਾਲ, ਤੇ ਸਾਨੂੰ ਉੱਥੋਂ ਵੀ ਯੂਨੀਵਰਸਿਟੀ ਚੋਂ ਵੀ ਇਹੀ ਸੁਨੇਹਾ ਹੈਗਾ।
ਜੀ, ਬਿਲਕੁਲ ਜੀ, ਇਹ ਸੁਨੇਹਾ ਹੈਗਾ। ਇਹ ਤਸਵੀਰ ਹੁਣ ਇਸ ਸਮੇਂ YPS ਮੋਰਚੇ ਦੀ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।